ਅੱਜ ਆਏ ਆ ਹਸਪਤਾਲ ਵਿੱਚ, ਵੇਖਦੇ ਆ ਤੇ ਇੱਥੇ ਹਸਪਤਾਲ ਦੇ ਬਾਹਰ ਹੀ ਇੱਕ ਦੋ ਪਾਰਟੀਆਂ ਦਾ ਝਗੜਾ ਹੋਇਆ ਵਾ ਤੇ ਇੱਥੇ ਹਸਪਤਾਲ ਆਇਆ ਇੱਕ ਮਰੀਜ਼। ਉਸ ਤੋਂ ਬਾਅਦ ਮੈਂ ਪਤਾ ਕਰਦਾ।
ਮਰੀਜ਼ ਹੈ ਕਿ ਸਰ ਕੋਈ ਡੈੱਡ ਬੋਡੀ ਹੈ ਕਿ ਬੰਦਾ ਮਰ ਗਿਆ ਹੈ?
ਅਜੇ ਹਸਪਤਾਲ ਦਾ ਅੱਗੇ ਆ, ਲੱਗੀ ਸ਼ਾਟ ਉਹਦੇ ਸਿਰ 'ਚ।
ਅੱਛਾ, ਡੈਥ ਹੋ ਗਈ ਹੈ?
ਡੈਥ ਹੋ ਗਈ।
ਇਹ ਕੋਈ ਮਸਲਾ ਇਹ ਪਤਾ ਲੱਗਾ ਸਰ, ਲੜਾਈ ਕਾਹਦੀ ਹੈ?
ਪਤਾ ਨਹੀਂ, ਅਜੇ ਤੇ ਪਤਾ ਲੱਗਦਾ ਹੀ ਹੈ ਜੀ, ਆਈ ਹੈ ਜੀ।
ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਇਸ ਸਮੇਂ ਮੈਂ ਮੌਜੂਦ ਹਾਂ ਫਾਜਿਲਕਾ ਦੀ ਬਾਰਡਰ ਰੋਡ ਸ਼ਿਵਪੁਰੀ ਦੇ ਕੋਲ ਤੋਂ ਇਹ ਤਸਵੀਰਾਂ ਦਿਖਾ ਰਿਹਾ, ਜਿੱਥੇ ਦੋ ਗੱਡੀਆਂ ਦਾ ਐਕਸੀਡੈਂਟ ਹੋਇਆ ਹੈ। ਤੁਹਾਨੂੰ ਦਿਖਾਈ ਦੇ ਰਹੀਆਂ ਨੇ ਇਹ ਗੱਡੀਆਂ। ਫਾਜਿਲਕਾ ਦੇ ਬਾਰਡਰ ਰੋਡ ਤੋਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਹਾਂ, ਜਿੱਥੇ ਦੋ ਗੱਡੀਆਂ ਦਾ ਐਕਸੀਡੈਂਟ ਹੋਇਆ ਹੈ।
ਜਾਂਚ ਦੀ ਚੱਲ ਰਿਹਾ ਕੰਮ, ਤੂੰ ਕਾਹਲਾ ਪੈਂਦਾ ਹੁੰਦਾ। ਉੱਥੇ ਆਜੀ ਭਾਵੇਂ 3500 ਵਾਲੀ ਬੈਟ ਲੈ ਲਈ ਫਿਰ ਪੁੱਤਰ।
ਆ ਮਲਕੀਤ ਸਰ, ਮਲਕੀਤ ਸਰ।
ਤਾਂ ਇਹ ਤਸਵੀਰਾਂ ਨੇ ਫਾਜਿਲਕਾ ਦੇ ਬਾਰਡਰ ਰੋਡ ਤੋਂ, ਜਿੱਥੇ ਐਕਸੀਡੈਂਟ ਹੋਇਆ ਜਾਂ ਕੀ ਹੋਇਆ, ਇਹ ਗੱਲਬਾਤ ਕਰਾਂਗੇ। ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਇੱਥੇ ਪਹੁੰਚ ਚੁੱਕੀ ਹੈ, ਸੀਆਈਏ ਦੀ ਟੀਮ ਅਤੇ ਥਾਣਾ ਸਿਟੀ ਦੀ ਟੀਮ ਇੱਥੇ ਪਹੁੰਚ ਚੁੱਕੀ ਹੈ। ਮੌਕੇ ਤੋਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਹਾਂ। ਇਹ ਮੌਕੇ ਦੀ ਤਸਵੀਰਾਂ ਨੇ ਫਾਜਿਲਕਾ ਦੇ ਬਾਰਡਰ ਰੋਡ ਸ਼ਿਵਪੁਰੀ ਦੇ ਬਿਲਕੁਲ ਬਾਹਰ ਤੋਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਵੀ ਪਹੁੰਚ ਚੁੱਕੀ ਹੈ। ਮਾਮਲਾ ਕੀ ਹੈ, ਇਹ ਵੀ ਆਪਾਂ ਜਾਣਕਾਰੀ ਲਵਾਂਗੇ, ਪਰ ਦੇਖ ਸਕਦੇ ਹੋ ਦੋ ਗੱਡੀਆਂ ਇੱਥੇ ਖੜੀਆਂ ਨੇ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੀਆਈਏ ਦੇ ਇੰਚਾਰਜ ਜੁਗਰਾਜ ਸਿੰਘ ਵੀ ਮੌਕੇ ਤੇ ਪਹੁੰਚੇ ਹੋਏ ਨੇ। ਜੁਗਰਾਜ ਜੀ, ਕੀ ਮਾਮਲਾ ਕੀ ਹੋਇਆ ਜੀ ਇਹ?
ਫਾਇਰਿੰਗ ਵਗੈਰਾ ਹੋਈ ਹੈ, ਪਤਾ ਕਰ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ।
ਇਹ ਫਾਇਰਿੰਗ ਕਿਉਂ ਹੋਈ ਹੈ, ਕਿਵੇਂ ਪਤਾ ਕੀ?
ਪਤਾ ਨਹੀਂ, ਇੱਕ ਗੱਡੀ ਦੇ ਵਿੱਚ ਗੱਡੀ ਮਾਰੀ ਹੈ ਜੀ।
ਅੱਛਾ ਜੀ।
ਬੰਦੇ ਫਰਾਰ ਨੇ ਜੀ, ਤਫਤੀਸ਼ ਕਰ ਰਹੇ, ਹੁਣੇ ਪਤਾ ਕਰ ਲਾਂਗੇ।
ਕੋਈ ਫਾਇਰ ਵੀ ਹੋਏ ਨੇ ਜੀ?
ਹਾਂਜੀ, ਸੁਣਿਆ ਹੋਏ ਨੇ।
ਕਿੰਨੇ ਕੁ ਫਾਇਰ ਨੇ ਜੀ?
ਪਤਾ ਨਹੀਂ ਜੀ, ਇੱਕ ਇੱਕ ਦੋ ਹੋਏ ਨੇ।
ਕੋਈ ਜ਼ਖਮੀ ਕਿੰਨੇ ਹੋਏ ਨੇ ਜੀ?
ਤਫਤੀਸ਼ ਕਰ ਰਹੇ ਨੇ, ਹਾਲੇ ਨਹੀਂ ਪਤਾ, ਸਿਵਲ ਹਸਪੀਟਲ ਜਾਵਾਂਗੇ, ਹਾਲੇ ਫਰਦਰ ਸਾਨੂੰ ਪਤਾ।
ਇਹ ਕਿੱਥੇ ਹੋਇਆ, ਕਿੱਥੇ ਜੀ?
ਇੱਥੇ ਇਸ ਜਗ੍ਹਾ ਤੇ ਹੋਇਆ ਜੀ, ਹਸਪੀਟਲ ਸਾਹਮਣੇ ਡੈੱਡ ਰੋਡ।
ਇਹ ਕਾਰਾਂ ਕਿੱਥੋਂ ਦੀਆਂ ਨੇ, ਕੋਈ ਕਿਸੇ ਤਰ੍ਹਾਂ ਦਾ?
ਇਹ ਹੁਣ ਵੈਰੀਫਾਈ ਕਰ ਰਹੇ ਹਾਂ ਜੀ, ਨੰਬਰ ਨੋਟ ਕਰ ਰਹੇ ਹਾਂ, ਕਰ ਰਹੇ ਹਾਂ ਫਰਦਰ ਕਾਰਵਾਈ।
ਮਤਲਬ ਗੋਲੀਆਂ ਚੱਲੀਆਂ ਨੇ ਇੱਥੇ?
ਹਾਂਜੀ, ਹਾਂਜੀ।
ਤਾਂ ਵੱਡੀ ਅਪਡੇਟ ਲੈ ਕੇ ਤੁਹਾਨੂੰ ਦੱਸ ਰਹੇ ਹਾਂ, ਫਾਜਿਲਕਾ ਦੇ ਬਾਰਡਰ ਰੋਡ ਸ਼ਿਵਪੁਰੀ ਦੇ ਕੋਲ ਗੋਲੀ ਚੱਲੀ ਹੈ ਜੀ। ਜੋ ਖਬਰ ਮਿਲ ਰਹੀ ਹੈ, ਜਾਣਕਾਰੀ ਮਿਲ ਰਹੀ ਹੈ ਵੀ ਇੱਥੇ ਗੋਲੀ ਚੱਲੀ ਹੈ। ਦੋ ਗੱਡੀਆਂ ਤੁਹਾਨੂੰ ਇੱਥੇ ਦਿਖਾਈ ਦੇ ਰਹੀਆਂ ਨੇ। ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਵੀ ਇੱਥੇ ਪਹੁੰਚ ਚੁੱਕਿਆ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਫਾਜਿਲਕਾ ਦੇ, ਇੱਕ ਮਿੰਟ ਯਾਰ, ਇੱਕ ਮਿੰਟ, ਮੇਰਾ ਹੀ ਹੈਗਾ, ਇੱਕ ਮਿੰਟ ਕਰ ਦਿੰਦਾ। ਬਾਰਡਰ ਰੋਡ ਸ਼ਿਵਪੁਰੀ ਦੇ ਬਿਲਕੁਲ ਬਾਹਰ ਤੋਂ ਦੋ ਗੱਡੀਆਂ ਦਿਖ ਰਹੀਆਂ ਨੇ, ਤਾਂ ਗੋਲੀ ਚੱਲਣ ਦੀ ਗੱਲ ਵੀ ਕਹੀ ਜਾ ਰਹੀ ਹੈ ਸੀਆਈਏ ਇੰਚਾਰਜ ਵੱਲੋਂ।
ਹੈਗੇ ਸੀ, ਪਰ ਸਾਨੂੰ ਅਸੀਂ ਕੋਰਟ ਕੰਮ ਕਰ ਰਹੇ ਸੀ, ਆਫਿਸ ਦੇ ਵਿੱਚ ਪਤਾ ਲੱਗਿਆ ਵੀ ਇੱਥੇ ਕੋਈ ਆਪਸ ਵਿੱਚ ਗੋਲੀਬਾਰੀ ਵੱਜੀ ਹੋਈ, ਇੱਕ ਬੰਦੇ ਦੀ ਡੈਥ ਹੋ ਗਈ।
ਕਿੰਨੇ ਜਣੇ ਸੀਗੇ ਇਹ? ਕੌਣ, ਕਿੱਥੋਂ ਆ ਰਹੇ ਸੀਗੇ?
ਇਹਦੇ ਬਾਰੇ ਸਾਨੂੰ ਕੋਈ ਨਹੀਂ ਪਤਾ, ਕਿਸੇ ਆਈ ਵਿਟਨੈਸ ਤਾਂ ਹੈ ਨਹੀਂ। ਬਾਕੀ ਜਿਵੇਂ ਆ ਮਾਹੌਲ ਇੱਥੇ ਮੌਕੇ ਤੇ ਉਹਨੀ ਆਏ ਅਸੀਂ ਸਾਰੇ।
ਕਿੰਨੀਆਂ ਗੱਡੀਆਂ ਨੇ ਜੀ ਜਿਹੜੀਆਂ ਟਕਰਾਈਆਂ ਨੇ?
ਇਹ ਦੋ ਹੀ ਨੇ ਆਪਸ ਵਿੱਚ।
ਇਹ ਕੀ ਮਾਰੀ ਗਈ ਕਿ ਐਕਸੀਡੈਂਟ ਹੋਇਆ ਜੀ?
ਨਹੀਂ, ਗੋਲੀ ਮਾਰੀ ਕਿਸੇ ਨੇ।
ਅੱਛਾ।
ਹਾਂ, ਬਾਕੀ ਫਰਾਰ ਹੋ ਗਏ ਨੇ ਬੰਦੇ।
ਕੱਢਦੇ ਸੀ ਮੌਕੇ ਤੇ।
ਇਹ ਗੱਡੀਆਂ ਕਿੰਨਾਂ ਦੀਆਂ ਨੇ ਜੀ?
ਇਹ ਦੋ ਗਰੁੱਪ ਹੈਗੇ ਸੀ ਕਹਿੰਦੇ, ਜਿਵੇਂ ਸਾਰੇ ਸੁਣੇ ਸੁਣਾਈ ਗੱਲ ਕਰ ਰਹੇ, ਦੋ ਗਰੁੱਪ ਹੈਗੇ ਸੀ। ਇੱਕ ਗਰੁੱਪ ਚਲਾ ਗਿਆ। ਆ ਹੀ ਹੈ ਬਸ।
ਉਹਨਾਂ ਨੂੰ ਦੋਵਾਂ ਨੂੰ ਤਾਂ ਪਾਤਾ ਜੀ ਹਸਪੀਟਲ ਕੱਢ ਕੇ।
ਹਾਂਜੀ।
ਦੋ ਜਣੇ ਸੀ, ਇੱਕ ਦੀ ਡੈਥ ਹੋਈ ਵਿਚਾਰੇ ਦੀ।
ਅੱਛਾ ਜੀ।
ਇੱਕ ਜਣੇ ਨੂੰ ਹਸਪੀਟਲ ਕੱਢ ਕੇ ਸੀ ਪਾਤਾ ਸੀ।
ਅੱਛਾ, ਇਹ ਕਿੱਥੋਂ ਆ ਕਿੱਥੋਂ ਰਹੇ ਸੀ?
ਇਹਨਾਂ ਨਹੀਂ ਪਤਾ
ਹੁਣ ਪੁਲਿਸ ਇਨਵੈਸਟੀਗੇਸ਼ਨ ਹੋਏਗੀ ਨਾ।
ਅਸੀਂ ਆ ਕੇ ਮੌਕੇ ਤੇ ਕੱਢਤਾ ਇਹਨਾਂ ਨੂੰ ਵਿਚਾਰੇ।
ਉਹ ਕਿੰਨੇ ਕੁ ਫਾਇਰ ਹੋਏ ਨੇ?
ਡੈਥ ਹੋ ਗਈ।
ਤੁਸੀਂ ਮੌਕੇ ਤੇ ਸੀ?
ਨਹੀਂ, ਬਸ ਨਾਲ ਹੀ ਆਏ, ਬਰਾਬਰ ਹੀ ਆਏ ਜੀ।
ਫਾਇਰ ਕਿੰਨੇ ਕੁ ਸੀਗੇ?
ਫਾਇਰ ਤਾਂ ਨਹੀਂ ਧਿਆਨ ਰਿਹਾ ਜੀ, ਉਹ ਪਟਾਕੇ ਪੁਟਕੇ ਪੈ ਗਏ ਨੇ, ਪਤਾ ਨਹੀਂ।
ਦੋ ਗੋਲੀਆਂ ਵੱਜੀਆਂ।
ਤਿੰਨ ਗੋਲੀਆਂ ਦਾ ਸਾਹ ਹੈਗਾ ਅੰਦਰ।
ਸਿਰ ਤੇ ਵੱਜੀ ਗੋਲੀ।
ਸ਼ਿਵਪੁਰੀ ਦੇ ਬਿਲਕੁਲ ਬਾਹਰ ਤੋਂ ਦੋ ਗੱਡੀਆਂ ਦਿਖ ਰਹੀਆਂ ਨੇ, ਤਾਂ ਗੋਲੀ
ਇਧਰ ਬਾਰਡਰ ਦੇ ਪਾਸੇ ਆ ਰਹੇ ਸੀ ਮੈਨੂੰ ਲੱਗਦਾ ਨਾ, ਦੋਨੋਂ ਗੱਡੀਆਂ ਇਧਰੋਂ ਆ ਰਹੀ ਸੀ ਬਾਰਡਰ ਦੇ ਪਾਸੇ। ਇਹ ਲੜਕਾ ਕੋਈ ਪਿੰਡ ਪੁੰਡ ਦਾ ਹੈ।
ਹਾਂਜੀ ਸਰ।
ਨੰਬਰ।
ਅਜੇ ਕੋਈ ਪਤਾ ਲੱਗਾ ਜੀ, ਇੱਥੇ ਦੋ ਤਰ੍ਹਾਂ ਦਾ ਕੋਈ ਝਗੜਾ ਹੋਇਆ ਹਸਪਤਾਲ ਦੇ ਬਾਹਰ ਤੇ ਇੱਥੇ ਦੋ ਗੱਡੀਆਂ ਲੱਗੀਆਂ, ਦੋ ਦਾ ਆਪਸ ਵਿੱਚ ਕਿਤੇ ਨਾਲ ਭੇੜ ਹੋਇਆ ਸੀ।
ਜੀ। ਜੀ।
ਹੁਣ ਪਤਾ ਕਰਦੇ ਇੱਕ ਦੇ ਲੱਗੀ ਇੱਥੇ, ਜਿਹੜਾ ਹਸਪਤਾਲ ਦਾਖਲ ਆ, ਇੱਥੇ ਦਾਖਲ ਨਹੀਂ, ਉਹਦੇ ਗੋਲੀ ਸ਼ਾਟ ਲੱਗੀ ਆ ਸਿਰ 'ਚ।
ਕੋਈ ਡੈਥ ਵੀ ਹੋਈ ਹੈ ਜੀ?
ਡੈਥ ਹੋ ਗਈ ਹੈ ਨੇ।
ਜੀ ਜੀ।
ਕਿੰਨੇ ਜਣੇ
ਕੋਈ ਆਇਡੈਂਟੀਫਾਈ ਹੋਇਆ ਜੀ ਕੌਣ ਸੀ?
ਆਇਡੈਂਟੀਫਾਈ ਅਜੇ ਕੋਈ ਨਹੀਂ, ਅਜੇ ਤਾਂ ਆਈ ਆ ਤਾਂ ਪਤਾ ਕਰ ਲੈਂਦੇ, ਆਇਡੈਂਟੀਫਾਈ ਹੋ ਜਾਏਗੀ।
ਅੱਛਾ, ਕਿੱਥੋਂ ਦੇ ਲੋਕ ਸੀਗੇ, ਕਿੱਥੋਂ ਆ ਰਹੇ ਸੀਗੇ?
ਅਜੇ ਕੋਈ ਪਤਾ ਨਹੀਂ, ਇਹਦੇ ਬਾਰੇ ਪਤਾ ਕੋਈ ਨਹੀਂ।
ਇਹ ਹੈ ਕੌਣ, ਗੈਂਗ ਵਾਰ ਹੈ ਜੀ ਇਹ?
ਸ਼੍ਰੀਮਾਨ ਜੀ, ਅਜੇ ਕੋਈ ਪਤਾ ਨਹੀਂ, ਅਜੇ ਤੇ ਅਸੀਂ ਵੇਖਿਆ ਹੀ ਹੈ, ਅਜੇ ਤੇ ਪਹੁੰਚੇ ਹੀ ਹਾਂ, ਹਸਪਤਾਲ ਹੀ ਪਹੁੰਚੇ ਹਾਂ, ਅਜੇ ਪਤਾ ਕਰਕੇ ਤਾਂ ਦੱਸਦੇ।
ਕਿੰਨੇ ਹੋਰ ਫੱਟੜ ਵੀ ਹੈਗੇ ਨੇ? ਫੱਟੜ ਵੀ ਹੈਗੇ?
ਅਜੇ ਤੇ ਇਹੋ ਹੀ ਆ, ਹੋਰ ਦਾ ਮੈਨੂੰ ਪਤਾ ਨਹੀਂ ਅਜੇ ਕੋਈ।
ਇੱਕ ਮਰਿਆ ਜੀ?
ਇੱਕ ਹੀ ਅਜੇ।
ਠੀਕ।
ਕਿੱਥੇ ਗਏ ਮਲਕੀ?